ਮੈਂ ਜਸਵਾਲ ਸਿੰਘ ਗਿਆਸਪੁਰਾ ਅੱਜ ਮੈਂ ਤੁਹਾਡੇ ਸਾਹਮਣੇ ਸਰ ਰਾਜਵੀਰ ਸਿੰਘ ਜਵੰਦਾ ਸਾਡੇ ਪੰਜਾਬ ਦੀ ਪੰਜਾਬੀਅਤ ਦੀ ਸ਼ਾਨ ਜਿਹੜੇ ਪਿਛਲੇ ਦਿਨ ਚਲੇ ਗਏ ਮੈਂ ਉਹਨਾਂ ਦਾ ਨਜ਼ਦੀਕੀ ਰਿਸ਼ਤੇਦਾਰ ਔਰ ਮੇਰੇ ਨਾਲ ਰਿਸ਼ਤੇਦਾਰੀ ਤੋਂ ਵੱਧ ਬਹੁਤ ਗੂੜਾ ਪਿਆਰ ਸੀ ਉਸ ਬੱਚੇ ਦਾ ਰਿਸ਼ਤੇਦਾਰੀ 'ਚ ਮੈਂ ਚਾਚਾ ਲੱਗਦਾ ਹਾਂ ਉਹਦਾ ਮੇਰੀ ਅੱਜ ਸਾਰੇ ਸਾਥ ਸੰਗਤ ਸਾਰੇ ਮਾਈ ਪਾਈ ਜਿੰਨੇ ਦੇਖਦੇ ਨੇ ਦੋਸਤ ਸਭ ਨੂੰ ਬੇਨਤੀ ਹੈ ਭਾਈ ਉਸ ਦਿਨ ਭੋਗ ਤੇ ਦੇਣ ਸਾਰੇ ਆਇਓ ਸ਼ਰਦਾ ਦੇ ਫੁੱਲ ਭੇਟ ਕਰਿਓ ਮਹਾਰਾਜ ਨੂੰ ਆਪਾਂ ਰਲ ਕੇ ਅਰਦਾਸ ਕਰਾਂਗੇ ਉਸ ਬੱਚੇ ਦੇ ਲਈ ਔਰ ਜਿੰਨੇ ਜਿਹੜੇ ਨਹੀਂ ਆ ਸਕੇ ਵਿਦੇਸ਼ ਵਿਦੇਸ਼ਾਂ 'ਚ ਬੈਠੇ ਆ ਕਿਤੇ ਵੀ ਬੈਠੇ ਆ ਉਹਨਾਂ ਨੂੰ ਆ ਵੀ ਭਾਈ ਘਰੇ ਅਰਦਾਸ ਕਰਿਓ ਉਸ ਬੱਚੇ ਲਈ ਕਿ ਆਪਣੇ ਮਹਾਰਾਜ ਆਪਣੇ ਚਰਨਾਂ ਚੋਂ ਉਤਾਂ ਦੇਵੇ ਨਿਵਾਸਤ ਹੋਵੇ ਔਰ ਸਾਰਿਆਂ ਨੂੰ ਇੱਕ ਹੋਰ ਬੇਨਤੀ ਹੈ ਵੀ ਭਾਈ ਖੁੱਲ ਕੇ ਆਇਓ ਉਸ ਦਿਨ ਸੰਸਕਾਰ ਵਾਲੇ ਦਿਨ ਚੋਰ ਚੱਕਿਆ ਨੇ 150 ਤੋਂ ਜ਼ਿਆਦਾ ਮੋਬਾਈਲ ਚੋਰੀ ਕੀਤਾ ਬਹੁਤ ਲੋਕਾਂ ਦੇ ਪੈਸੇ ਵਟੂਏ ਕੱਢ ਲਏ ਮੇਰਾ ਵੀ ਬਟੂਆ ਮੇਰਾ ਵੀ ਮੋਬਾਈਲ ਗਿਆ ਪਰ ਸਾਰੇ ਯੋ ਟਰੇਸ ਹੋ ਗਏ ਨੇ तकरीबन ਸਾਰੇ 1-2 ਦਿਨਾਂ ਚ ਲੋਕਾਂ ਨੇ ਜਿੰਨਾ ਚੋਰੀ ਹੋਇਆ ਸਮਾਨ ਆ ਮਿਲ ਜੂਗਾ ਬੰਦੇ ਪੁਲਿਸ ਨੇ ਫੜ ਲਏ तकरीबन ਪਰ ਮੇਰੀ ਇੱਕ ਹੁਣ ਬੇਨਤੀ ਹੈ ਕਿ ਸਾਰੇ ਭਾਈ ਭੋਗ ਤੇ ਖੁੱਲ ਕੇ ਆਇਓ ਕੋਈ ਇਹ じゃ ਪੂਰਾ ਇੰਤਜ਼ਾਮ ਆਪਾਂ ਕੀਤਾ ਹੋਇਆ ਸਿਵਲ ਡਰੈਸ ਦੇ ਵਿੱਚ ਵੀ ਆਪਣੇ ਪਿੰਡ ਦੇ ਮੁੰਡੇ ਵੀ ਲਾਏ ਨੇ ਸਾਰੇ ਜਿਹੜੇ ਰਾਜਵੀਰ ਦੇ ਫੈਨ ਨੇ ਉਹਨਾਂ ਨੇ ਵੀ ਕੰਮ ਸੰਭਾਲਿਆ ਪੁਲਿਸ ਡਿਪਾਰਟਮੈਂਟ ਵੀ ਪੂਰਾ ਵੀ ਜਿਹੜੇ ਚੋਰ ਚੱਕੇ ਨੇ ਸਾਰੇ ਮੈਂ ਇਨਾਂ ਹੀ ਉਹਨਾਂ ਨੂੰ ਕਹੂੰਗਾ ਹੱਥ ਜੋੜ ਕੇ ਵੀ ਦੁੱਖ ਦੇਖ ਲੋ ਕਿੰਨਾ ਵੱਡਾ ਫਿਰ ਵੀ ਜੇ ਤੁਸੀਂ ਆਉਣਾ ਭਾਈ ਆਪ ਦਾ ਸੋਚ ਸਮਝ ਕੇ ਆਇਓ ਸਲਾਖਾਂ ਦੇ ਪਿੱਛੇ ਜਦੀ ਦਵਾਈ ਦੇ ਕਾਨੂੰਨ ਅਨੁਸਾਰ ਜਿੰਨੀ ਸਖਤ ਸਜ਼ਾ ਦਵਾਈ ਜਾਊਗੀ ਇਹ ਕੋਈ ਅਸੀਂ ਰਹਿਮ ਜਾਂ ਕੋਈ ਬਾਅਦ ਚ ਤੁਹਾਡੀ ਸਪਾਰਸ਼ ਕਰਨ ਕੋਈ ਆਵੇ ਸੀ ਸੁਣਨੀ ਨਹੀਂ ਕਿਸੇ ਦੀ ਹੁਣ ਵੀ ਜਿਹੜੇ ਫੜੇ ਗਏ ਨੇ ਸਪਾਰਸ਼ਾਂ ਆਈ ਜਾਂਦੀਆਂ ਨੇ ਕੋਈ ਸਪਾਰਸ਼ ਨਹੀਂ ਸੁਣਨੀ ਜਿਹੜਾ ਇੰਨਾ ਦੁੱਖ ਦੇ ਵਿੱਚ ਥੋੜਾ ਜਿਹਾ ਵੀ ਰਹਿਮ ਨਹੀਂ ਕਰਕੇ ਗਿਆ ਸਾਰਿਆਂ ਦੇ ਮੋਬਾਈਲ ਕੱਢ ਕੇ ਲੈ ਗਏ ਨੇ ਦੁੱਖ ਚ ਸਾਰੇ ਆਏ ਸੀ ਉਹਦੇ ਤੇ ਆਪਣਾ ਕੋਈ ਰਹਿਮ ਨਹੀਂ ਮਹਾਰਾਜ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਪ੍ਰਮਾਤਮਾ ਵੱਲੋਂ ਔਰ ਆਹ ਵੀ ਸੱਚੇ ਪਾਤਸ਼ਾਹ ਸਾਰਿਆਂ ਨੂੰ ਵਾਹਿਗੁਰੂ ਅਪਦੇ ਚਰਨਾਂ 'ਚ ਨਵਾਸ ਬਖਸ਼ੇ ਔਰ ਤੁਸੀਂ ਸਾਰੇ ਭੈਣ ਭਾਈ ਆਇਓ ਭਾਈ ਖੁੱਲ ਕੇ ਆਇਓ ਬੇਫਿਕਰ ਹੋ ਕੇ ਆਇਓ ਆਪਣੇ ਇੰਤਜ਼ਾਮ ਸਾਰੇ ਜਿੰਨੇ ਜੋਗੇ ਹੈਗੇ ਹੈਗੇ ਆ ਪਰਿਵਾਰ ਵਾਲੇ ਸਾਰੇ ਅਸੀਂ ਕੀਤੇ ਆ ਵਧੀਆ ਕੀਤੇ